ਵੀ ਇੱਕ ਨਿਰੋਲ ਝੂਠ ਹੈਗਾ ਇਹ ਹਰ ਸਮੇਂ ਅਫਵਾਹ ਫੈਲਾਈ ਜਾਂਦੀ। 12,000, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਨਾ ਨਾ ਨਾ, 12,500 ਕਰੋੜ
ਨਹੀਂ ਸਰ, ਇੱਕ ਸਵਾਲ ਲੈ ਲਈਏ, ਸਵਾਲ ਲੈ ਲਈਏ।
ਇੱਕ ਗੱਲ ਪੂਰੀ ਲੈ ਲਈਏ ਪਹਿਲਾਂ ਯਾਰ।
ਆਇਆ, ਇਹ 3.5 ਸਾਲਾਂ ਤੇ 12,500 ਕਰੋੜ ਆਇਆ।
12,000 ਕਰੋੜ ਵਾਲਾ ਇੱਕ ਸਵਾਲ ਲੈ ਲਈਏ। ਜੀ ਜੀ ਜੀ।
ਇਹ ਨਿਰਾ ਹੀ ਅਫਵਾਹ ਹੈਗੀ ਆ। 12,500 ਕਰੋੜ ਅਜੇ ਤੱਕ ਟੋਟਲ ਆਇਆ, ਉਹਦੇ ਵਿੱਚੋਂ ਸਾਰਾ ਹਿਸਾਬ ਕਿਤਾਬ ਹੈਗਾ 12,500 ਕਰੋੜ।
ਉਹ ਕਹਿੰਦੇ ਆਮ ਆਦਮੀ ਵਾਲਿਆਂ ਦਾ ਕਹਿਣਾ ਹੈ ਕਿ ਜਿਹੜਾ ਤੁਸੀਂ 1600 ਕਰੋੜ ਰੁਪਏ ਦਾ ਭਾਜਪਾ ਦੇ ਮੋਦੀ ਸਾਹਿਬ ਐਲਾਨ ਕਰਕੇ ਗਏ ਹੈ।
ਕਲੀਅਰ ਕਰ ਲੈਣ ਦੋ ਉਹਨਾਂ ਨੂੰ, ਕਲੀਅਰ।
ਮੈਂ ਤੁਹਾਡਾ ਇੱਕ ਹੋਰ ਸਵਾਲ, ਆਮ ਆਦਮੀ ਦਾ ਇੱਕ ਹੋਰ ਸਵਾਲ ਵੀ ਹੈਗਾ ਕਿ 1600 ਕਰੋੜ ਰੁਪਏ ਜਿਹੜਾ ਮੋਦੀ ਸਾਹਿਬ ਕਹਿ ਕੇ ਗਏ, ਉਹ ਵੀ ਨਹੀਂ ਪਹੁੰਚਿਆ ਅਜੇ।
ਉਹ ਵੀ ਨਹੀਂ ਪਹੁੰਚਿਆ, ਉਹ ਵੀ ਨਹੀਂ
ਚਲੋ ਹੁਣ ਤੁਸੀਂ ਦੱਸੋ ਜੀ,
ਤੁਹਾਨੂੰ ਦੱਸਦਾ ਜੀ,
ਪਹੁੰਚਿਆ।
ਤੁਸੀਂ ਦੱਸੋ ਜੀ।
ਹੁਣ ਮੇਰੀ ਬੇਨਤੀ ਸੁਣ ਲਿਓ ਜੀ, ਹੁਣ ਮੇਰੀ ਬੇਨਤੀ ਸੁਣ ਸਰਦਾਰ
ਸੁਣ ਲਿਓ, ਸੁਣ ਲਿਓ, ਸੁਣ ਲਿਓ।
ਇੱਕ ਮਿੰਟ, ਪਹਿਲਾਂ ਪੂਰਾ ਕਰ ਲਈਏ, ਫਿਰ ਹੋਣੇ, ਫਿਰ ਕਰਦੇ ਆ।
ਜੀ, ਸੁਣਨ ਦਾ ਵੀ ਹੌਸਲਾ ਰੱਖੀਏ, ਸੁਣਨ ਦਾ ਵੀ ਹੌਸਲਾ ਰੱਖੀਏ।
ਇੱਕ ਮਿੰਟ, ਇੱਕ ਮਿੰਟ।
ਇਹਨਾਂ ਦੀ ਸਰਕਾਰ ਨੇ ਆਖਿਆ ਜੀ 13,000 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਭਾਰਤੀ ਜਨਤਾ ਹਰ ਸਾਲ ਲਿਸਟ ਵਾਈਜ਼ ਦੱਸਦਾ ਵੀ ਜਿੰਨਾ ਜਿੰਨਾ ਪੈਸਾ ਤੁਹਾਨੂੰ ਹਰ ਸਾਲ ਕੰਟੈਂਜੈਂਸੀ ਮੈਨੇਜਮੈਂਟ ਦਾ ਆਉਂਦਾ, ਉਹ ਹੁਣ ਤੱਕ ਤੁਹਾਡਾ 12,500 ਕਰੋੜ ਬਣ ਗਿਆ, ਉਹ ਤੁਹਾਡੇ ਕੋਲ ਹੈ, ਸੈਂਟਰ ਨੇ ਭੇਜਿਆ ਆ। ਜਿਹੜੇ ਉੱਪਰੋਂ ਤੁਸੀਂ ਟੌਪ ਅਪ ਮੰਗਿਆ, ਉਹ 1600 ਕਰੋੜ ਰੁਪਇਆ ਮੋਦੀ ਸਾਹਿਬ ਦੇ ਗਏ, ਜਿੰਨਾ ਮੰਗਿਆ ਪੂਰਾ ਕਰ ਗਏ।
ਉਹ ਕਹਿੰਦੇ ਪਹੁੰਚਿਆ ਨਹੀਂ।
ਹੁਣ ਹੈਰਾਨੀ ਵਾਲੀ ਗੱਲ ਇਹ ਆ ਵੀ ਪਹਿਲੋਂ ਤੇ ਇਹਨਾਂ ਦਾ 12,500 ਤੇ ਖਾਤੇ ਚੋਂ ਨਹੀਂ ਨਿਕਲਿਆ। ਚੀਫ ਸੈਕਟਰੀ ਨੇ ਕੀ ਕਿਹਾ ਜਦੋਂ ਪ੍ਰੈਸ ਕਾਨਫਰੰਸ ਹੋਈ ਤੇ ਹੌਲੀ ਜੀ ਮਾਈਕ ਕਰਤਾ ਜੀ ਚੀਫ ਸੈਕਟਰੀ ਦੇ ਅੱਗੇ, ਤੇ ਚੀਫ ਸੈਕਟਰੀ ਸਾਹਿਬ ਨੇ ਕੀ ਆਖਿਆ? ਐਂਟਰੀ ਹੈਗੀ ਆ ਜੀ, ਐਂਟਰੀ ਹੈਗੀ ਆ ਜੀ।
ਸਭ ਸਾਰਾ ਡਿਟੇਲ।
ਮੈਨੂੰ ਇੱਕ ਗੱਲ ਦੱਸੋ, ਜੇ ਖਾਤੇ 'ਚ ਤੁਹਾਡੇ 50 ਰੁਪਏ ਜਾਂ 500 ਰੁਪਇਆ ਵਾ, ਉਹਨੂੰ ਆਪਾਂ ਐਂਟਰੀ ਬੋਲਦੇ ਆ ਕਿ ਕੁਝ ਹੋਰ ਬੋਲਦੇ ਆ? ਐਂਟਰੀ ਤੇ ਹੈਗੀ ਆ ਜੀ, ਪੈਸੇ ਦਾ ਪਤਾ ਨਹੀਂ।